ਜੀ ਤੁਹਾਨੂੰ ਅਸੀਂ ਹੁਣ ਟਰੱਕ ਗੱਡੀਆਂ ਦਿਖਾਉਣੇ, ਇੱਥੇ ਬੁਰਾ ਹਾਲ ਹੋ ਰਿਹਾ। ਭਵਾਨੀਗੜ੍ਹ ਨਾਭਾ ਕੈਂਚੀਆਂ, ਇਹ ਟੋਏ ਟੋਏ ਪਏ ਪਏ ਨੇ, ਸੜਕ ਬਣੀ ਨਹੀਂ ਹੋਈ। ਤੇ ਹੁਣ ਤੁਹਾਨੂੰ ਲਵੇ ਜਾ ਕੇ ਦਿਖਾਉਣਾ ਕੀ ਭਾਣਾ ਵਰਤ ਗਿਆ। ਆ ਫੜ ਨਾਰ ਸਿੰਘ, ਫੋਨ ਵੜ ਉੱਤਰ ਕੇ ਵੀਡੀਓ ਬਣਾਓ, ਦਿਖਾਓ। ਐ ਰੱਖੀ ਮੋਬਾਈਲ, ਇਹਨੂੰ ਫੜ ਤੂੰ ਮਾੜਾ ਜਿਹਾ, ਚੱਲ ਚੱਲ ਲਵੇ ਆਲੇ ਦੁਆਲੇ ਦਿਖਾਈ ਬੋਲੀ ਨਾਲੇ।
ਆ ਜਾ ਤੂੰ ਦਿਖਾ ਇਹਨੂੰ, ਖੜਾ ਦੇ।
ਆਲੂ ਵਾਲਾ ਟਰੱਕ ਪਲਟ ਗਿਆ।
ਹਾਂ ਜੀ, ਆਹ ਦੇਖ ਸਕਦੇ ਹੋ ਤੁਸੀਂ, ਆਹ ਗੱਡੀ ਸਾਹਮਣੇ ਜਿਹੜੀ ਖੜੀ ਹੈ ਨਾ, ਤੇ ਇਹਦਾ ਵਿਚਾਰੀ ਦਾ ਕੀ ਹਾਲਤ ਹੋ ਰਹੀ ਹੈ। ਇਹ ਆਹ ਦੇਖੋ, ਰੋਡ ਟੁੱਟਣ ਕਾਰਨ ਇਹ ਲੋਕ ਕਿੰਨੇ ਪਰੇਸ਼ਾਨ ਹੋ ਰਹੇ ਨੇ। ਤੇ ਆਹ ਗੱਡੀ ਖੜੀ ਹੈ ਜੀ, ਜੈਕ ਲੱਗੇ ਨੇ ਤੇ ਫਿਰ ਵੀ ਆਹ ਦੇਖੋ, ਗੱਡੀ ਦੀ ਬਾਡੀ ਵੀ ਟੁੱਟਣ ਵਾਲੀ ਹੋਈ ਪਈ ਹੈ। ਤੇ ਇਹ ਗੱਡੀ ਦਾ ਨੰਬਰ ਦੇਖ ਸਕਦੇ ਹੋ ਤੁਸੀਂ। ਇਹ ਰੋਡ ਜਿਹੜੇ ਟੁੱਟੇ ਹੋਏ ਨੇ, ਇਹਦੇ ਕਾਰਨ ਆਹ ਗੱਡੀ ਦੀ ਦੇਖੋ ਜੀ ਕੀ ਹਾਲਤ ਹੈ। ਇਹ ਲੋਕ ਕਿੰਨੇ ਪਰੇਸ਼ਾਨ ਹੋ ਰਹੇ ਨੇ ਜੀ।
ਹਾਂ, ਆਹ ਦੇਖੋ ਜੀ ਕਿਵੇਂ ਟੋਏ ਪੈ ਰਹੇ ਨੇ ਇੱਥੇ ਨਾਭਾ ਕੈਂਚੀਆਂ ਭਵਾਨੀਗੜ੍ਹ। ਜਵਾਕ ਵੀ ਮਸਾਂ ਲੰਘ ਰਿਹਾ। ਟਰੱਕ ਵੇਖੋ ਕਿਵੇਂ ਟੇਢਾ ਹੋ ਗਿਆ ਹੋਣਾ, ਵਿਚਾਰੇ ਗੱਡੀ ਅਦਲਾ ਬਦਲੀ ਕਰ ਰਹੇ ਨੇ। ਇਹ ਕਦੋਂ ਹੋਈ ਹੈ ਵੀਰੇ? ਰਾਤ ਹੋਈ ਆ। ਆਲੂ ਸਾਰੇ ਖਿੰਡ ਗਏ ਜੀ, ਦੇਖੋ। ਲਓ ਉਧਰ ਦਿਖਾਓ ਨਾਰ ਸਿੰਘ ਚੱਕਰ ਦੀ, ਫਿਰ ਆਪਾਂ ਚੱਲਦੇ ਹਾਂ। ਚੱਲਣ ਦੇ, ਦਿਖਾਓ ਉਧਰ ਟੋਏ ਦਿਖਾਓ।
ਹਾਂ, ਆਹ ਦੇਖ ਲਓ ਕਿੱਡੇ ਕਿੱਡੇ ਕੀ ਹਾਲਤ ਹੈ ਜੀ। ਆਹ ਰੋਡ ਕੀ ਹਾਲਤ ਦੇਖੋ, ਪਾਣੀ ਦੇਖੋ ਕਿਵੇਂ ਖੜਾ ਹੈ। ਇਹ ਗੱਡੀ 'ਚ ਲੋਡ ਕੀਤਾ ਜਾ ਰਿਹਾ ਜੀ ਹੁਣ ਇਹ ਮਾਲ। ਇਹ ਦੇਖੋ ਕੀ ਹਾਲਤ ਹੈ ਜੀ ਇਸ ਦੀ। ਇਹ ਹਾਲਤ ਹੈ ਜੀ ਸਾਡੇ ਭਵਾਨੀਗੜ੍ਹ ਸ਼ਹਿਰ ਦੀ।